ਸਤਿ ਸ੍ਰੀ ਅਕਾਲ ਬਾਈ ਜੀ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿਵੇਂ ਅੱਜ ਮਿਲਦੇ ਆ ਬਾਈ ਨੂੰ, ਹੋਰ ਸਾਰੇ ਭਰਾ ਠੀਕ ਹੋਣਗੇ। ਬਾਕੀ ਬਾਈ ਸਰਦੀ ਦਾ ਟਾਈਮ ਤੁਹਾਨੂੰ ਪਤਾ ਹੀ ਆ ਹੁਣ। ਬਾਕੀ ਬਾਈ ਕਰਦੇ ਗੱਲਬਾਤ। ਹੋਰ ਬਾਈ ਠੀਕ ਠਾਕ ਆ ਜੀ?
ਸਤਿ ਸ੍ਰੀ ਅਕਾਲ ਬਾਈ ਸਾਰੇ ਕਬੂਤਰ ਬਾਈ ਭਰਾਵਾਂ ਨੂੰ। ਵਧੀਆ, ਹੋਰ ਠੀਕ ਠਾਕ ਹੈ ਬਾਈ?
ਹੋਰ ਕਿਆ ਕਰਨ ਲੱਗੇ ਵੇ?
ਐਨ ਵਧੀਆ ਲੱਗੇ ਆ ਬਾਈ। ਆਪਾਂ ਨੇ ਜਿੱਦਾਂ ਆਪਾਂ ਜੋੜੇ ਲਾਉਣੇ ਆ ਨਾ, ਠੀਕ ਹੈ ਨਾ, ਤੇ ਉਹ ਜੋੜੇ ਜੇਕਰ ਆਪਾਂ ਨੇ ਵੀਰੇ ਜ਼ਿਆਦਾ ਵਧੀਆ ਜੋੜੇ ਆ, ਪੰਜ ਚਾਰ ਜੋੜੇ ਜਿਹੜੇ, ਉਹਨਾਂ ਖਾਤਰ ਆਪਾਂ ਨੇ ਸਪੈਸ਼ਲ ਖੁੱਡਾ ਬਣਾਇਆ ਇੱਕ ਅਲੱਗ ਤੋਂ, ਕਿਉਂਕਿ ਬਾਈ ਬਹੁਤ ਗੱਲਾਂ ਸੁਣੀਆਂ ਪਹਿਲਾਂ ਪਹਿਲਾਂ, ਕੁਛ ਬੜਾ ਕਰਨ ਦੀ ਵੀ ਸੋਚਿਆ ਹਨਾ, ਤੇ ਆਖਰ ਨੂੰ ਆ ਕੇ ਬਾਈ ਰਿਜ਼ਲਟ ਜਿਹੜਾ ਮਿਲਿਆ ਸਾਰੀਆਂ ਗੱਲਾਂ ਕਰਕੇ ਮੰਗਾਈਏ ਤਾਂ ਜਿਹੜੇ ਬੱਚੇ ਪਲਦੇ ਆ ਵੀਰੇ, ਮੈਂ ਕਹਿੰਦਾ ਜਿੰਨੇ ਡੋਲੀ 'ਚ ਜਿਹੜੀ ਹੋ ਗਈ ਲੱਕੜ ਦੀ ਛੋਟੀ ਤੇ ਜਾਂ ਛੋਟੇ ਖਾਨਿਆਂ 'ਚ ਜਿੰਨੇ ਬੱਚੇ ਪਲਦੇ ਆ, ਮੈਂ ਨਹੀਂ ਕਹਿੰਦਾ ਵੀ ਬੜੇ ਖੁੱਡੇ ਦੇ ਵਿੱਚ ਇੰਨੇ ਬੱਚੇ ਪਲਦੇ ਆ, ਕਿਉਂਕਿ ਬਾਈ ਕਬੂਤਰ ਨੂੰ ਜਿਹੜੇ ਬੰਦੇ ਕੋਲ ਟਾਈਮ ਹੋ ਗਿਆ ਰੱਖੇ ਹੋਏ ਨੂੰ ਜੋੜੇ ਨੂੰ, ਜਿਹੜੇ ਕੋਲ ਲੱਗੋ ਉਹਦਾ, ਜੇਕਰ ਨਵੇਂ ਜੋੜੇ ਹੁੰਦੇ ਆਪਾਂ ਨੇ, ਕਿਉਂਕਿ ਆਪਾਂ ਕੋਲ ਤਾਂ ਬਾਈ ਨਵੇਂ ਤੇ, ਠੀਕ ਹੈ ਨਾ, ਤੇ ਆਪਾਂ ਨੇ ਹੁਣ ਨਵੇਂ ਜੋੜਿਆਂ ਦਾ ਜਿੱਦਾਂ ਕਿ ਇੱਕ ਅਲੱਗ ਚੀਜ਼ ਬਣਾਤੀ, ਅਲੱਗ ਰੂਮ ਬਣਾਤਾ ਇੱਕ ਬੰਦੇ ਦਾ, ਉਹਦੇ ਵਿੱਚ ਆਪਣਾ ਬੱਚੇ ਵੀ ਵਧੀਆ ਪਲਦੇ ਉਹਨਾਂ ਦੇ। ਤੇ ਜਿੱਦਾਂ ਕਿ ਕਹਿ ਲਾ ਵੀ ਨਵੇਂ ਕਬੂਤਰ ਲਿਆ ਕੇ ਇੱਕੋ ਲੱਤ ਖੁੱਡੇ ਮਾ ਛੱਡਦੇ, ਬੱਚੇ ਨਹੀਂ ਬਣਦੇ ਉੱਦਾਂ ਕਈ, ਮਤਲਬ 2 ਸਾਲ ਸਾਲ ਤੱਕ ਉਹਨਾਂ ਦਾ ਜੀਏ ਲੱਗਦਾ, ਸੈੱਟ ਬੈਠਦਾ ਉਹਨਾਂ ਨੂੰ, ਕਿਉਂਕਿ ਆਪਸ ਵਿੱਚ ਕਬੂਤਰ ਲੜੀ ਜਾਂਦੇ, ਖਾਨਿਆਂ ਵਿੱਚ ਚੜੀ ਜਾਂਦੇ ਆ, ਤੇ ਕਬੂਤਰ ਆਪਣੀ ਸੈਟਿੰਗ ਨਹੀਂ ਕਰ ਪਾਉਂਦਾ ਹੈਗਾ ਇੰਨੇ, ਕਿਉਂਕਿ ਜੋੜਾ ਲਾਉਣ ਤਾਂ ਦੂਰ ਦੀ ਗੱਲ ਉਹਦੇ ਲਈ, ਤੇ ਨਾ ਕਿ ਬੱਚੇ ਪਾਲਣੇ ਵੀ ਬਹੁਤ ਦੂਰ ਦੀ ਗੱਲ ਆ। ਤੇ ਉਹ ਚੀਜ਼ ਮੱਦੇ ਨਜ਼ਰ ਰੱਖਦੇ ਹੋਏ ਨਾ ਵੀਰੇ, ਮੈਂ ਬਈ ਨਿਗਾਹ 'ਚ ਸਭ ਸਾਹਮਣੇ ਰੱਖਦੇ ਹੋਏ ਆਪਣੇ ਕਹਿਣ ਦਾ ਮਤਲਬ ਬਈ ਆਹ ਚੀਜ਼ ਬਣਾਈ ਆ। ਇਹ ਖੁੱਡੇ ਦੇ ਵਿੱਚ ਆਪਣੇ ਸਪੈਸ਼ਲ ਖਾਨੇ ਪਾਤੇ ਮੈਂ, ਜਿੱਕਣਾ ਕਿ 2 ਬਾਈ 2 ਦਾ ਖਾਨਾ ਬੜਾ ਹੀ ਬਣਾਤਾ, ਨਾ ਤਾਂ ਉਹਦੇ ਵਿੱਚ ਕੋਈ ਜੋੜਾ ਕ੍ਰਾਸ ਹੋਊਗਾ ਹੋਰ, ਤੇ ਨਾ ਕੋਈ ਵੀ ਮਿਕਸ, ਮਤਲਬ ਜਿੱਦਾਂ ਕਹਿ ਲਾ ਕਿ ਕਬੂਤਰ ਆ ਕੇ ਦੂਆ ਦੂਏ ਦੇ ਖਾਨੇ ਵਿੱਚ ਬੈਠੂਗਾ, ਜੋੜਾ ਹੀ ਰਹੂਗਾ ਉਹ ਖਾਨੇ ਵਿੱਚ। ਐਦਾਂ ਕਰਦੇ ਹੋਏ ਮੈਂ ਇੱਕ ਛੋਟਾ ਰੂਮ ਬਣਾਇਆ ਆਹ ਹਲੇ, ਕਿਉਂਕਿ ਬੜੇ ਤਾਂ ਚਲੋ ਆਪਣੀ ਟੁੱਟ ਪਈ ਹੈ, ਸਭ ਕੁਝ ਪਿਆ, ਉਹ ਆਪਾਂ ਬਾਅਦ ਚ ਬਣਾਵਾਂਗੇ, ਟਾਈਮ ਹੁੰਦਾ ਨਹੀਂ ਕੰਮ ਤੇ, ਤਾਂ ਕਰਕੇ ਆਪਾਂ ਨੇ ਆਹ ਆਪਣਾ ਛੋਟਾ ਖੁੱਡਾ ਤਿਆਰ ਕਰਤਾ ਇੱਕ। ਬੱਚੇ ਬਣਾਈਏ ਪਹਿਲਾਂ ਉਡਾਉਣੇ ਖਾਤਰ ਗਰਮੀ ਦੇ ਵਿੱਚ। ਬਾਕੀ ਇਹ ਜਿਹੜਾ ਸੈਟਅਪ ਆ ਕਬੂਤਰਾਂ ਦਾ, ਫਿਰ ਜਿੱਦਾਂ ਕਿ ਗਰਮੀ ਦੇ ਵਿੱਚ ਇਹਨਾਂ ਦਾ ਸਹੀ ਹੋ ਰਿਹਾ, ਰਿਜ਼ਲਟ ਸਹੀ ਰਿਹਾ, ਫਿਰ ਆਪਾਂ ਇਹਨਾਂ ਦਾ ਗਾਹਾਂ ਜਾ ਕੇ ਵਧੀਆ ਵੀ ਹੋਰ ਬਣਾ ਦਾਂਗੇ, ਕੋਈ ਚੱਕਰ ਨਹੀਂ ਹੈਗਾ। ਪਹਿਲਾਂ ਤਾਂ ਦੇਖੀਏ, ਚੈੱਕ ਕਰੀਏ ਵੀ ਕਿਆ ਜਿਹੜੇ ਜੋੜੇ ਲਾਏ ਆ ਉਹ ਪਾਸ ਆ, ਇਹ ਚੀਜ਼ ਆ। ਤੇ ਹੁਣ ਇਹ ਕਰਕੇ ਆਪਾਂ ਨੇ ਆਹ ਖੁੱਡਾ ਤਿਆਰ ਕਰਿਆ ਇੱਕ। ਅੱਜ ਛੁੱਟੀ ਕਰੀ ਹੋਈ ਸੀ ਕੰਮ ਤੇ, ਤੇ ਸਵੇਰ ਦਾ ਲੱਗਿਆ ਪਿਆ, ਤੇ ਨਾਲ ਇੱਧਰ ਦਲਾਵਰ ਆ ਗਿਆ ਤਾਂ ਉਹਨੇ ਫਿਰ ਥੋੜੀ ਹੈਲਪ ਕਰਾਈ, ਤਾਂ ਹੁਣ ਇਹ ਤਿਆਰ ਹੋ ਗਿਆ। ਕੰਮ ਪੂਰਾ ਪੱਕਾ ਕਰਤਾ ਮਜ਼ਬੂਤ, ਕਿਉਂਕਿ ਰਾਤ ਟਾਈਮ ਵੀਰੇ ਆਪਾਂ ਨਾ ਖੁੱਡਿਆਂ ਦੇ ਵਿੱਚ ਥੋੜਾ ਅਰਥ ਦੀ ਤਾਰ ਥੱਲੇ ਤੇ ਕੱਢ ਕੇ ਇੱਕ ਸਿੰਗਲ ਫੇਸ ਲਾ ਕੇ ਤਾਰ ਟਾਕੀਆਂ ਕੇ ਲਾ ਦਿੰਦੇ ਆ, ਕਿਉਂਕਿ ਸੇਫਟੀ ਰਹਿੰਦੀ ਹੈ ਵੀਰੇ ਉਹਦੇ ਵਿੱਚ। ਕੋਈ ਕਬੂਤਰ ਕਿਉਂਕਿ ਇਹਨਾਂ ਦੇ ਨਾਲ ਜ਼ਿਆਦਾ ਨਿਕਲੇ ਡਰ ਰਹਿੰਦਾ, ਤੇ ਆਪਾਂ ਕਰੰਟ ਛੱਡ ਦਿੰਦੇ ਰਾਤ ਨੂੰ ਟਾਕੀਆਂ ਦੇ ਵਿੱਚ। ਉਹ ਲੈਂਟਰ ਦੇ ਵਿੱਚ ਨੂੰ ਪਾਈਪ ਕੱਢਿਆ ਵਾ, ਉਹ ਖੂੰਜੇ ਵਿੱਚ ਉੱਥੇ ਤੇ ਤਾਰ ਕੱਢ ਦਿੱਤੀ ਉਹ ਪਰਲੇ ਪਾਸੇ ਦੇ।
ਹੂੰ।
ਹੁਣ ਰਹਿ ਗਿਆ ਕੰਮ ਸਫਾਈ ਦਾ, ਤੇ ਹੁਣ ਇਹ ਤੋਂ ਬਾਅਦ ਬਸ ਆ ਬਣ ਗਿਆ। ਸਫਾਈ ਕਰਕੇ ਇਹਦੇ ਵਿੱਚ ਜੋੜੇ ਸੁਬਾਹ ਛੱਡਾਂਗੇ, ਇਹ ਪੱਕ ਜਾਊਗਾ ਅੱਜ ਇਹ।
ਹੂੰ ਹੂੰ।
ਠੀਕ।
ਹਾਂ, ਚਲੋ ਵੀਰੇ, ਬਹੁਤ ਹੀ ਲੰਬੀ ਵੀਡੀਓ ਕਾਹਨੂੰ ਬਣਾਉਣੀ ਆ ਤੇ ਦੇਖ ਨਹੀਂ ਹੁੰਦੀ ਹੈਗੀ ਫਿਰ। ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ, ਲਾਈਕ, ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਮੇਰਾ ਵੀਰ। ਆਪਾਂ ਹੋਰ ਤੁਹਾਡੇ ਖਾਤਰ ਵਧੀਆ ਤੇ ਵਧੀਆ ਵੀਡੀਓ ਲੈ ਕੇ ਆਵਾਂਗੇ ਅੱਗੇ। ਧੰਨਵਾਦ ਵੀਰੇ ਸਾਰਿਆਂ ਦਾ।
ਧੰਨਵਾਦ।